ਸੰਤਾਂ ਤੋਂ ਆਸ਼ੀਰਵਾਦ ਮਿਲਿਆ। ਸੰਤ ਬਾਬਾ ਕਸ਼ਮੀਰਾ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ, ਹੋਰ ਸੰਤ ਸਾਡੇ ਸੇਵਾਦਾਰਾਂ ਵੱਲੋਂ ਜੋ ਹੁਕਮ ਸੀ।
ਪਿੰਡ ਦੇ ਜਥੇਦਾਰ ਰਤਨ ਸਿੰਘ ਜੀ ਦੇ ਪਿਤਾ, ਉਹ ਉੱਚੀ ਨਾ ਸਿਖਾ ਦਿਓ। ਉਹ ਕਹਿੰਦੇ, ਕਾਕਾ, ਸ਼ੁੱਧੀ ਰੱਖਣੀ ਪੈਂਦੀ ਹੈ, ਹੱਥ ਪੈਰ ਧੋਣੇ ਪੈਂਦੇ ਆ। ਕਹਿੰਦਾ ਜੀ, ਮਹਾਂਪੁਰਸ਼ ਕਹਿੰਦੇ, ਮੈਂ ਸ਼ੁੱਧੀ ਰੱਖ ਲਾਂਗਾ। ਜਪਜੀ ਸਾਹਿਬ ਦਾ ਪਾਠ ਤੇ ਸੰਤ ਮਹਾਰਾਜ ਦੀ ਸੰਗਤ ਵੀ ਚਲੇ ਗਏ ਦਰਬਾਨ। ਪੁੱਛਿਆ, ਕੀ ਇੱਛਾ ਹੈ ਤੁਹਾਡੀ? ਅਸੀਂ ਤਾਂ ਰੋਟੀਆਂ ਕਾਰਨ ਪੂਰੇ ਤਾਲ, ਹੋਰ ਕੋਈ ਇੱਛਾ ਹੀ ਨਹੀਂ ਹੈ। ਕੋਈ ਦਿਹਾੜੀ ਕਰਕੇ ਰੋਟੀ ਖਾ ਲਿਆ ਸੀ, ਗੁਰੂ ਘਰ ਬਹਿ ਕੇ ਰੋਟੀ ਖਾ ਲਈ। ਕੋਈ ਮਕਸਦ ਨਹੀਂ ਵੈਸੇ ਸਾਡਾ। ਮਕਸਦ ਕੀ ਹੈ ਕਿ ਕਾਹਦੇ ਵਾਸਤੇ ਆਏ ਹੋ? ਕੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਪੁੱਛਦੇ, ਕਹਿੰਦੇ, ਮਹਾਰਾਜ, ਇਕਾਂਤ ਵਿੱਚ ਬੰਦਗੀ ਕਰਨਾ ਚਾਹੁੰਦੇ ਹਾਂ। ਇੱਛਾ ਕੀ ਸੀ? ਦੇਖੋ, ਫਿਰ ਵੇਖਿਆ ਇਕਾਂਤ ਹੀ ਹੁੰਦੇ ਸੀ ਜ਼ਿਆਦਾ, ਇਕੱਲਾ ਕਿਉਂ ਰਹਿਣਾ ਚਾਹੁੰਦਾ ਸੀ? ਹੁਕਮ ਮੰਨ ਕੇ ਸੇਵਾ ਕੀਤੀ। ਇੱਕ ਦਿਨ ਬਚਨ ਸੁਣਾਉਂਦੇ ਸੀ, ਕਹਿੰਦੇ ਅਸੀਂ ਰਜਿੰਦਰਾ ਚ ਦਵਾਈ ਲੈਣ ਜਾਣੀ ਸੀ, ਦਸ ਪੈਸੇ ਪਰਚੀ ਲੱਗਦੀ ਲੱਗੀ ਆਉਣ ਜਾਣ ਦੀ, ਦਸ ਪੈਸੇ ਦੀ ਪਰਚੀ ਲੱਗੀ ਤੇ ਨੱਬੇ ਪੈਸੇ ਬਚ ਗਏ। ਦਿਨ ਸੋ ਸਾਧ ਸੰਗਤ, ਕੋਈ ਘਰ ਨਾਲ ਵੀ ਵਫਾਦਾਰੀ ਕਰੇ, ਉਹ ਘਰ ਵੀ ਉਹਨੂੰ ਵਫਾਦਾਰੀ ਕਰਨ ਲੱਗ ਜਾਂਦਾ। ਜਿੰਨਾ ਚਿਰ ਕਰਦਾ ਨਹੀਂ, ਬਣਨੀ ਨਹੀਂ ਗੱਲ ਬਈ, ਕਰਨੀ ਪੈਗੀ ਤੈਨੂੰ ਵਫਾਦਾਰੀ। ਪੱਖੇ ਚੱਲ ਰਹੇ ਨੇ, ਲਾਈਟਾਂ ਚੱਲ ਰਹੀਆਂ ਨੇ, ਇਹਦਾ ਬਿੱਲ ਨਹੀਂ ਆ ਰਿਹਾ, ਤੈਨੂੰ ਨਹੀਂ ਪਤਾ? ਬਾਹਰ ਜਾਣ ਲੱਗੇ ਬੰਦ ਕਰ ਵੀ ਮੈਨੂੰ ਜੇ ਦੇਣਾ ਪਵੇ ਫੇਰ। ਮੈਂ ਦੇਖਿਆ, ਹੁਣ ਵੀ ਜਾ ਕੇ ਦੇਖ ਸਕਦੇ ਚੱਲਦੀ ਹੋਣ। ਉਹ ਹਿਸਾਬ ਦੇਣਾ ਪਵੇਗਾ, ਮਤੇ ਤੁਸੀਂ ਕਹੋਗੇ ਵੀ ਨਹੀਂ ਦੇਣਾ ਪੈਂਦਾ, ਉਹ ਵੀ ਧੋ ਕੇ ਛਕ ਲੈਂਦੇ ਸੀ, ਕਹਿੰਦੇ ਇਹਦਾ ਵੀ ਹਿਸਾਬ ਦੇਣਾ ਪੈਂਦਾ, ਇੱਕ ਮੂੰਗੀ ਦੀ ਦਾਲ ਦੇ ਦਾਣੇ। ਫਿਰ ਬਹੁਤ ਕੋਈ ਚੌਵੀ ਸਾਲ ਗੁਰੂ ਕੇ ਲੰਗਰਾਂ ਦੀ ਸੇਵਾ ਕੀਤੀ ਮਹਾਂਪੁਰਸ਼ਾਂ ਨੇ, ਹੁਕਮ ਮੰਨ ਕੇ, ਹੁਕਮ ਵਿੱਚ ਰਹਿ ਕੇ। ਡਿਊਟੀ ਹੈ, ਕਰਨੀ ਪੈਣੀ ਹੈ, ਚਲੋ ਕਰ ਲੈਂਦੇ ਹਾਂ, ਉਹ ਨਾ ਕੀਤੇ ਵਰਗੀ। ਹੱਡੀਆਂ ਫੱਟੀਆਂ ਹੁੰਦੀਆਂ, ਦਾਲ ਸਬਜ਼ੀ ਨਾਲ ਚੋਲਾ ਲਿਬੜਿਆ ਹੁੰਦਾ, ਸਰੀਰ ਤੋਂ ਪਰੇ ਹੋ ਕੇ ਸੇਵਾ ਕਰ। ਫਿਰ ਕਿੱਥੇ ਅਵਸਥਾ ਪਹੁੰਚਾ ਦਿੱਤੀ।
ਬਾਬਾ ਹਾਕਮ ਸਿੰਘ ਜੀ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਿੱਧਸਰ ਅਲਹੌਰਾਂ ਸਾਹਿਬ ਵਿਖੇ ਹਰ ਇੱਕ ਸਾਲ ਦੀ ਤਰ੍ਹਾਂ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਦਾ ਇਕਿਆਸੀਵਾਂ ਜਨਮ ਦਿਹਾੜਾ, ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਦਿਹਾੜਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਮਨਾਇਆ ਗਿਆ, ਜਿਹਦੇ ਵਿੱਚ ਸਵੇਰੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ। ਉਪਰੰਤ ਗੁਰਬਾਣੀ ਦੇ ਕੀਰਤਨ ਕਥਾ ਵਿਖਿਆਨ ਹੋਏ। ਬਹੁਤ ਦੂਰ ਦੂਰ ਤੋਂ ਸੰਗਤਾਂ ਚੱਲ ਕੇ ਹਾਜ਼ਰੀਆਂ ਲਵਾਈਆਂ, ਜਿਹਦੇ ਵਿੱਚ ਅਨੇਕਾਂ ਸਤਿਕਾਰਯੋਗ ਮਹਾਂਪੁਰਸ਼ਾਂ ਨੇ ਵੀ ਸ਼ਿਰਕਤ ਕੀਤੀ, ਆ ਕੇ ਹਾਜ਼ਰੀਆਂ ਲਵਾਈਆਂ। ਅਸੀਂ ਜਿੱਥੇ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਆ, ਮਹਾਂਪੁਰਸ਼ਾਂ ਨੂੰ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਅਤੇ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ, ਮਹਾਂਪੁਰਸ਼ਾਂ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਵੀ ਦਿੰਦੇ ਹੋਏ ਬੇਨਤੀ ਵੀ ਕਰਦੇ ਆ ਕਿ ਜੋ ਉਹਨਾਂ ਨੇ ਸਾਨੂੰ ਉਪਦੇਸ਼ ਸੰਦੇਸ਼ ਦਿੱਤਾ ਹੈ, ਆਪਾਂ ਉਹਦੇ ਅਨੁਸਾਰ ਚੱਲ ਕੇ ਆਪਣੇ ਜਨਮ ਸਫਲਾ ਕਰੀਏ। ਇਹੀ ਉਹਨਾਂ ਦੇ ਜਨਮ ਦਿਹਾੜੇ ਮਨਾਉਣੇ ਆ, ਇਹੀ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।